ਕਿਤੇ ਬਾਕੀ ਨਹੀਂ, ਪਾਣੀ ਦਾ ਘੁੱਟ ਦੇ ਦੇ, ਮੂੰਹ ਸੁੱਕੀ ਜਾਂਦਾ।
ਯਾਰ ਹੁਣ ਕੀ ਕਰਾਂ, ਉਹ ਵੀ ਸ਼ਰਾਬ ਨਾਲ ਡੱਕਿਆ ਰਹਿੰਦਾ ਗਾ। ਮੈਂ ਵੀ ਦੁਖੀ ਹੋ ਗਈ ਯਾਰ, ਸੁਣ ਬਸ ਜ਼ਿੰਦਗੀ ਜਮਾ ਖਰਾਬ ਹੋ ਗਈ। ਇਹਦਾ ਕੀ ਕਰਾਂ ਸ਼ਰਾਬੀ ਬੰਦਾ। ਉੱਠ।
ਨੀ ਕੀ ਹੋ ਗਿਆ?
ਨਾ ਦਿਨੇ ਦਿਹਾੜੇ ਤੂੰ ਡੱਕਿਆ ਰਹਿਣਾ ਗਾ, ਸ਼ਰਮ ਕਰ ਲਾ। ਘਰ ਬਾਰ ਨਹੀਂ ਹਜੇ ਬਣਾਇਆ, ਇੰਨੀ ਟੈਨਸ਼ਨਾਂ ਹੋ ਰਹੀਆਂ ਨੇ ਮੇਰੇ ਸਿਰ ਤੇ।
ਬਹਿ ਜਾ, ਬਹਿ ਜਾ, ਕੋਈ ਨਾ।
ਥੋੜਾ ਬਹੁਤਾ ਫਿਕਰ ਤਾਂ ਕਰ ਲਿਆ ਕਰ।
ਓਏ ਬਹਿ ਜਾ।
ਸਾਰਾ ਦਿਨ ਡੱਕਣ ਤੇ ਰਹਿੰਦਾ ਗਾ।
ਉਹ ਬਹਿ ਜਾ। ਨੀ ਕਿਉਂ ਝੋਟੇ ਵਰਗੀ ਤੀਵੀਂ ਆ ਤੂੰ, ਮਾਰ ਦੇਂਗੀ ਅਮਲੀ ਬੰਦੇ ਨੂੰ। ਕੋਈ ਨਾ, ਟੈਨਸ਼ਨ ਨਾ ਲੈ।
ਯਾਰ ਟੈਨਸ਼ਨ ਕਿਵੇਂ ਨਾ ਲਵਾਂ?
ਹਾਂ।
ਉਹਦੇ ਨਾਲ ਤਾਂ ਵਧੀਆ ਸੀ ਮੈਂ ਕਿਸੇ ਭਈਏ ਨਾਲ ਵਿਆਹ ਕਰਾ ਲੈਂਦੀ।
ਭਈਏ ਨਾਲ ਕਰਾ ਲੈਂਦੀ?
ਹਾਂ, ਉਹ ਤੇਰੇ ਨਾਲ ਤਾਂ ਠੀਕ ਸੀ।
ਨੀ ਭਈਆ ਤੈਨੂੰ ਵੇਚ ਜਾਂਦਾ ਆ, ਪਤਾ ਪੰਜਾਬ 'ਚ ਕੀ ਹੋਈ ਜਾਂਦਾ ਹੁਣ?
ਹੋਈ ਜਾਂਦਾ ਗਾ।
ਹਾਂ।
ਵਧੀਆ ਐਸ਼ੋ ਆਰਾਮ ਤਾਂ ਕਰਦੀ, ਤੇਰੇ ਵਰਗੇ ਬੰਜ ਦੇ ਪੱਲੇ ਤਾਂ ਨਹੀਂ ਪੈਂਦੀ।
ਲੈ ਲੈ ਕੇ ਤੀਵੀਆਂ ਉੱਡੀ ਜਾਂਦੇ ਨੇ ਭਈਏ। ਆ ਇੱਕ ਜਵਾਕ ਮਾਰਤਾ ਉੱਥੇ, ਪਤਾ ਨਹੀਂ ਕਿਹੜੇ ਥਾਂ ਦਾ ਦੱਸੀ ਜਾਂਦੇ ਨੇ।
ਕੋਈ ਗੱਲ ਨਹੀਂ,
ਭਈਆ ਨਾਲ ਵਿਆਹ ਕਰਾ ਲੈਂਦੀ, ਸਿੱਧੀ ਹੋ ਕੇ ਕੰਮ ਕਰ ਲੈ।
ਤੂੰ ਕੰਮ ਕਰ ਲੈ, ਤੇਰੇ ਲੱਛਣ ਸਹੀ ਹੋਣੇ ਚਾਹੀਦੇ ਨੇ, ਮੇਰੇ ਤਾਂ ਜਮਾ ਸਹੀ ਆ।
ਸਹੀ ਆ ਲੱਛਣ, ਮੈਂ ਫੜਾ ਖੁੰਡਾ ਉਹ ਮੈਨੂੰ।
ਆਹੋ, ਚੁੱਪ ਕਰਕੇ ਬਹਿ ਜਾ, ਮਾਰੂੰਗੀ ਚੱਪਲ ਜੀ। ਬਾਹਲੀ ਬਕਵਾਸ ਜੀ ਨਾ ਕਰ ਮੇਰੇ ਮੂਹਰੇ।
ਚੱਪਲ ਮਾਰੇਗੀ ਤੂੰ, ਆਈ ਵੱਡੀ ਚੱਪਲ ਵਾਲੀ।
ਤੂੰ ਤਾਂ ਵਿਹਲਾ, ਚੱਲ ਦਫਾ ਹੋ, ਮੈਂ ਤਾਂ ਆਪਦੇ ਕੰਮ ਕਰਦੀ ਆ, ਵਾਧੂ ਕੰਮ ਪਏ ਨੇ, ਤੂੰ ਤਾਂ ਪਿਆ ਗਾ।
ਕਰਦਾ ਕਰਦਾ ਕੰਮ ਕਰਦੀ ਐ ਇਹ।
ਵਿਹਲਾ ਨਾ ਹੋਵੇ, ਵਿਹਲਾ ਰੰਨ ਪਰਾਉਣੇ ਜੋਗਾ। ਹੂੰ।
ਉਹ ਪੈਸੇ ਦੇ ਜਾ ਅਧੀਆ ਲੈ ਉਹਨੂੰ।
ਦਾ ਫੋਨ ਆਈ ਜਾਂਦਾ ਬਾਰ ਬਾਰ। ਹੈਲੋ, ਹਾਂਜੀ ਸਰ, ਕੌਣ? ਅੱਛਾ, ਹਾਂਜੀ ਸਰ। ਅੱਛਾ, ਲੋਨ ਵਾਲੇ, ਹਾਂਜੀ ਹਾਂਜੀ ਸਰ, ਲੋਨ ਤਾਂ ਚਾਹੀਦਾ ਸੀਗਾ। ਹਾਂਜੀ ਹਾਂਜੀ, 5 ਕੁ ਲੱਖ ਰੁਪਈਆ ਸਰ, ਘਰ ਬਾਰ ਖਾਤਰ। ਹਾਂਜੀ ਸਰ, ਬਾਕੀ ਸਰ ਮੈਂ ਆਪਦੇ ਘਰ ਵਾਲੇ ਨਾਲ ਗੱਲਬਾਤ ਕਰਕੇ ਫਿਰ ਤੁਹਾਨੂੰ ਦੱਸ ਦੂੰਗੀ। ਠੀਕ ਹੈ sir, okay, thank you. Okay sir, ਠੀਕ।
ਤੇਲੂ ਰਾਮ ਦੀ ਹੱਟੀ ਦਾ ਜਰਦਾ ਹੁਣ ਤਾਂ ਜੋੜਾਂ 'ਚ ਬਹਿ ਗਿਆ ਭਰਾਵਾ, ਹੁਣ ਤਾਂ ਜੱਟ ਦੇ ਜੋੜਾਂ 'ਚ ਬਹਿ ਗਿਆ ਤੇਲੂ ਰਾਮ ਦੀ ਹੱਟੀ ਦਾ ਜਰਦਾ।
ਵੇ ਇੱਥੇ ਜਰਦਾ ਮਰ ਲਈ ਜਾਂਦੇਗਾ। ਮੇਰੀ ਗੱਲ ਸੁਣ, ਤੈਨੂੰ ਖੁਸ਼ਖਬਰੀ ਸੁਣਾਉਣੀ ਆ।
ਹਾਂ ਹਾਂ,
ਮੈਨੂੰ ਨਾ ਲੋਨ ਆਇਆ ਦਾ ਫੋਨ ਆਇਆ ਸੀਗਾ, 5 ਲੱਖ ਦਾ ਲੋਨ ਨਿਕਲਦਾ ਤੇ ਆਪਾਂ ਉਹ ਕਢਾ ਲੈਣੇ ਹੁਣ।
ਕਿਉਂ ਬੁੰਡ ਤੇ ਬੰਬ ਬੰਨ੍ਹਦੀ ਆ?
ਆਹੋ।
ਵੀ ਤੇਰੇ ਕਦੋਂ ਤੇਰੇ ਦਿਮਾਗ 'ਚ ਪਊਗੀ ਗੱਲ, ਘਰ ਬਾਰ ਬਣ ਜੂ, ਮੈਨੂੰ ਤਾਂ ਟੈਨਸ਼ਨ ਹੋ ਰਹੀ ਆ।
ਓਏ ਬੰਬ ਕਿਉਂ ਬੰਨ੍ਹਦੀ ਆ, ਭਰਿਆ ਨਹੀਂ ਜਾਣਾ।
ਨਹੀਂ ਭਰੇ ਜਾਇਆ ਕਰੂ ਆਪੇ।
ਹਾਂ, ਕਿਵੇਂ ਭਰੇ?
ਤੂੰ ਲੱਗ ਜਾਏਗਾ ਕੰਮ ਤੇ, ਆਪੇ ਭਰੇ ਜਾਇਆ ਕਰੇਗਾ। ਮੈਂ ਹੁਣ ਠੀਕ ਹੈ।
ਮੈਂ ਕਿੱਥੋਂ ਕੰਮ ਤੇ ਲੱਗ ਜੂ, ਤੂੰ ਲੱਗ ਜੀ ਕੰਮ ਤੇ ਦੂਜਾ।
ਹੋਰ ਕੁਛ?
ਹੋਰ ਕੁਛ ਕੀ?
ਬਹਿ ਜਾ ਚੁੱਪ ਕਰਕੇ।
ਲੋਨ ਨਹੀਂ ਲੈਂਦੇ, ਕਿਉਂ ਕਾਮਲੀ ਹੋਈ ਖੜੀ ਆ?
ਮੇਰੀ ਗੱਲ ਸੁਣ, ਮੈਂ ਤਾਂ ਲੋਨ ਲੈਣਾ।
ਲੋਨ ਲੈ ਕੇ ਪੈਸੇ ਖਰਾਬ ਹੋ ਜਾਣਗੇ ਤੇ ਮੁੜ ਕੇ ਭਰੇਂਗੀ ਕਿੱਥੋਂ?
ਭਰ ਲਾਂਗੇ ਯਾਰ, ਪਲੀਜ਼ ਤੂੰ ਤਾਂ ਕਦੇ ਮੇਰੀ ਗੱਲ ਮੰਨ ਲਿਆ ਕਰ, ਰਿਕਵੈਸਟ।
ਆਦਾ ਲੋਨ ਕਢਾ ਕੇ ਲੋਨ ਜਾਊ ਖਾਦਾ, ਘਰ ਪਾ ਲੇਂਗੀ, ਇੱਟਾਂ ਚੋਂ ਕੀ ਕੱਢੇਂਗੀ? ਜਾਂ ਤਾਂ ਕੋਈ ਬਿਜ਼ਨਸ ਹੋਵੇ ਆਪਾਂ ਕਿਸ਼ਤ ਮੋੜ ਦਈਏ।
ਤੇ ਤੂੰ ਤਾਂ ਲੱਗੇਂਗਾ ਕਿਤੇ ਕੰਮ ਕਾਰਬਾਰ ਤੇ।
ਦਿਹਾੜੀ ਨਾਲ ਕਿਸ ਭਰੇਂਗੀ ਤੂੰ ਲੋਨ?
ਯਾਰ
ਓਏ ਬਿਜ਼ਨਸ ਨਾਲ ਲੋਨ ਭਰਿਆ ਜਾਂਦਾ, ਦਿਹਾੜੀ ਨਾਲ ਨਹੀਂ ਭਰਿਆ ਜਾਂਦਾ।
ਤੂੰ ਮੇਰੀ ਗੱਲ ਮੰਨਣੀ ਹੈ ਜਾਂ ਨਹੀਂ ਮੰਨਣੀ, ਬਸ ਮੈਨੂੰ ਸਾਫ਼ ਦੱਸ ਦੋ।
ਕਢਾ ਲਾ, ਕਢਾ ਲਾ, ਫਿਰ ਦੂਜਾ ਬਿਜ਼ਨਸ ਕਰਨ ਲੱਗ ਜੀ। ਹੋਰ ਕੀ ਆ ਫਿਰ?
ਮਤਲਬ?
ਮਤਲਬ ਕਿ ਮੈਥੋਂ ਮਰ ਕੇ ਮੈਂ ਕਿਵੇਂ ਕਿਸ਼ਤਾਂ ਭਰੂੰਗਾ 500 ਰੁਪਏ ਦਿਹਾੜੀ ਨਾਲ? ਸਾਰਦੀ ਨਹੀਂ ਹੁਣ।
ਮੈਂ ਨਹੀਂ ਸਾਥ, ਬਸ ਮੈਂ ਹਿੰਡਾ ਤੇ ਮੇਰੀ ਹਿੰਡਾ ਮੈਂ ਕਢਾ ਕੇ ਛੱਡੂੰਗੀ।
ਆ ਜਿਹੜੀ ਤੀਵੀਂ ਨਾ ਜਿਹੜੀ ਉੱਤੋਂ ਦੀ ਹੋ ਜੇ ਬੰਦੇ ਦੇ, ਉੱਥੇ ਘਰ ਨਹੀਂ ਵਸਦੇ ਹੁੰਦੇ।
ਵੀ ਮੈਂ ਵੀ ਆਪਦੇ ਸ਼ੌਂਕ ਪੂਰੇ ਕਰਨੇ ਨੇ, ਮਾਂ ਬਾਪ ਨੇ ਐਵੇਂ ਤੋਰਤੀ ਤੇਰੇ ਨਾਲ ਤਾਂ।
ਜਾ ਜਾ ਕਢਾ ਲਾ, ਕਢਾ ਲਾ, ਕਢਾ ਲਾ, ਕਢਾ ਵਗ ਜਾ।
ਆਹੋ, ਮੈਨੂੰ ਨੀ ਪਤਾ, ਮੈਂ ਤਾਂ ਲੋਨ ਕਢਾਉਂਗੀ ਬਸ। ਆਹੋ, ਉਹਦਾ ਕੰਮ ਤੇ ਲੱਗ ਨਾ ਲੱਗ।
ਕਢਾ ਕਢਾ ਲਾ, ਕਢਾ ਲਾ, ਕਢਾ ਲਾ।
ਚੱਲ, 5 ਲੱਖ ਰੁਪਏ ਦਾ ਮਿਲ ਗਿਆ, ਹੁਣ ਇਹਦਾ ਘਰ ਬਾਰ ਬਣਾਉਂਗੀ। ਚੱਲ।
ਕਦੋਂ ਦੀ ਗਈ ਹੈਗੀ, ਹਲੇ ਤੱਕ ਆਈ ਨਹੀਂ ਗੀ। ਕਹਿੰਦੀ ਮੈਂ ਬੈਂਕ 'ਚ ਜਾ ਕੇ ਆਉਣੀ ਆ। ਚੱਲ ਦੇਖਦੇ ਆ ਯਾਰ ਕਿੰਨਾ ਕੁ ਚਿਰ ਆਉਣ ਵਾਲੀ ਕੋਈ ਹੋਊ ਤਾਂ।
ਚੱਲ, ਪੈਸੇ ਮਿਲ ਗਏ, ਹੁਣ ਮੈਂ ਇੱਕ ਸ਼ਾਪਿੰਗ ਕਰ ਲੂੰਗੀ ਥੋੜੀ ਜਿਹੀ, ਅੱਧੇ ਪੈਸੇ ਕੁਛ ਘਰ ਬਾਰ ਬਣਾ ਲੂੰਗੀ, ਬਾਕੀ ਨੂੰ ਲੋਫਰ ਜਿਹਨੂੰ ਕੁਛ ਦੱਸਦੀ ਨਹੀਂ। ਚੱਲ, ਤੇਰੇ ਤੇ ਕਿਸਮਤ ਜਾਗ ਗਈ ਦੇਖੀ।
ਆ ਗਈ ਇਹ, ਕਿਵੇਂ ਆਉਂਦੀ ਆ ਗਈ? ਅੱਜ ਤਾਂ ਖੁਸ਼ ਐ।
ਬਹੁਤ ਜ਼ਿਆਦਾ।
ਕਢਾ ਦੇ ਹੀ।
ਆਹੋ, ਕਢਾ ਲਿਆ ਈ।
ਫਿਰ ਉਹ ਮੇਰੇ ਵਾਲੀ ਸੁਭਾਅ ਚ ਸਾਂਭਦੀ ਕੀ ਆ, ਕੋਈ ਚੋਰ ਚੂਰ ਲੱਗ ਜਾਂਦੇ ਹੁੰਦੇ ਨੇ।
ਮੇਰੀ ਗੱਲ ਸੁਣ, ਮੈਂ ਆਪੇ ਸਮਾ ਦੂੰਗੀ ਪੈਸੇ, ਘਰ ਬਾਰ ਖਾਤਰ ਲੈ ਕੇ ਆਈ ਆ ਲੋਨ, ਠੀਕ ਆ ਨਾ?
ਮੈਨੂੰ ਪਤਾ ਘਰ ਡਿੱਗਣ ਵਾਲਾ ਘਰ ਪਾਵਾਂਗੇ।
ਆਹੋ।
ਚੰਗਾ।
ਠੀਕ ਆ, ਚੰਗਾ, ਮੈਂ ਪੈਸੇ ਸਾਂਭ।
ਆ ਉੱਥੇ ਸਾਂਭਦੇ।
ਓਕੇ।
ਆ ਉੱਥੇ ਮੇਰੇ ਵਾਲੀ ਸੁਭਾਅ ਚ ਹੀ ਸਾਂਭਦੀ।
ਚੁੱਪ ਕਰਕੇ ਬਹਿ ਜਾ।
ਉਹ ਮੇਰੇ ਵਾਲੇ ਕਮਰੇ 'ਚ ਸਾਂਭਦੇ, ਤੈਨੂੰ ਕੀ ਪਤਾ ਪੈਸੇ ਰੱਖਣ ਦਾ।
ਸ਼ੁਕਰ ਹੈ ਪੈਸੇ ਤਾਂ ਸਾਂਭ ਗਏ, ਹੁਣ ਮੈਂ ਟੈਨਸ਼ਨ ਫ੍ਰੀ ਹਾਂ। ਗੱਲ ਸੁਣੋ, ਪੈਸੇ ਤਾਂ ਮੈਂ ਸਾਂਭਤੇ, ਠੀਕ ਆ, ਹੁਣ ਮਿਸਤਰੀ ਦਾ ਇੰਤਜ਼ਾਮ ਕਰ ਲਓ।
ਆ ਆ ਕਰ ਲਾਂਗੇ।
ਆਹੋ।
ਕੋਈ ਨਾ।
ਠੀਕ ਹੈ।
ਪੁੱਛ ਆਊਂਗਾ ਮੈਂ, ਜਾਨਾ ਮੈਂ ਹੁਣੀ ਪੁੱਛਿਆ ਉਹਨਾਂ ਮਿਸਤਰੀ।
ਆਹੋ, ਪੁੱਛਿਆ ਤੇ ਬਾਕੀ ਗੱਲ ਹੁਣ ਸ਼ਰਾਬ ਦਾ ਖਹਿੜਾ ਛੱਡ ਦੇ, ਇੰਨੀ ਗੱਲ ਸੁਣ ਲਾ।
ਠੀਕ ਆ। ਓਏ ਕਿਹੜਾ ਪੀਂਦਾ ਇੱਥੇ ਜਲਬਾ ਹੈ?
ਚਲ ਠੀਕ ਆ, ਮੈਂ ਰੈਸਟ ਕਰਨੀ ਆ।
ਆਹੋ, ਬਾਗ ਜਾ ਉੱਧਰ, ਉਹ ਕੰਮ ਕੁੰਮ ਕਰ ਲਾ,
ਮੈਂ ਰੈਸਟ ਕਰਨੀ ਆ, ਠੀਕ ਆ।
ਰੈਸਟ ਕਰ ਲਾ।
ਆਹੋ।
ਖੁਸ਼ ਆ ਹੁਣ?
ਆਹੋ, ਖੁਸ਼ ਹਾਂ ਮੈਂ ਤਾਂ।
ਬਸ ਠੀਕ ਆ, ਜਾ ਭੱਜ।
ਆ ਜਾ, ਆ ਜਾ, ਆ ਜਾ ਸਿੱਧੂਆ, ਇੱਥੇ ਆਪਾਂ ਬਾਹਰਲੇ ਬਾਗਲ 'ਚ ਹੀ ਰੱਖ ਲਾ ਆਪਣਾ ਡੱਬਾ, ਲੁਕੋ ਕੇ ਰੱਖ ਲਈ ਇੱਥੇ। ਇੱਥੇ ਘਾਹ ਫੂਸ ਜੇ 'ਚ ਰੱਖ ਦਿਆਂਗੇ ਕਿਤੇ। ਉਹਨੂੰ ਜੇ ਪਤਾ ਲੱਗ ਗਿਆ ਤੇਰੀ ਭਰਜਾਈ ਨੂੰ, ਮੈਨੂੰ ਤਾਂ ਘਰੋਂ ਕਰ ਦੂਗੀ। ਆ ਜਾ, ਇੱਥੇ ਇੱਥੇ ਰੱਖ ਦੇ ਡੱਬਾ, ਇੱਥੇ ਰੱਖ ਦੇ। ਆ ਜਾ, ਘੁੱਟ ਘੁੱਟ ਲਾਈਏ। ਆ ਪਾਣੀ ਤਾਂ ਚੱਲ ਆਪਣਾ ਪਿਆ ਗਾ। ਕਰੂ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਤੇ ਆਪਣੇ ਦੂਜੇ ਯਾਰ ਬੇਲੀ ਕਿੱਧਰ ਗਏ?
ਪਤਾ ਨਹੀਂ ਕਿੱਧਰ ਗਏ।
ਉਹ ਬਿੱਲੂ ਹੋਰੀ ਕਿੱਧਰ ਗਏ? ਬਿੱਲੂ ਹੋਰਾਂ ਨੂੰ ਕਰ ਫੋਨ, ਇੱਥੇ ਮੈਂ ਭੁੱਲ ਲਾਉਣੀ ਆ। ਚੰਗਾ ਯਾਰ ਸਿੱਧੂਆ, ਪਾ ਘੁੱਟ, ਹਲ ਤਾਂ ਕੱਚੇ ਆਂਗੇ, ਹੁਣ ਨਾ ਘਬਰਾਈ ਚੰਗਾ।
ਚੰਗਾ।
ਆਹੋ, ਘਰੇ ਘੁਰੇ ਨਾ ਦੱਸਦੀ ਕਿਤੇ।
ਸਾਡੇ ਚ ਬਹੁਤ ਮੁੱਕ ਮਾਰੋ, ਰੀਲਾਂ ਤਾਂ ਮੈਂ ਬਣਾ ਲਈਆਂ ਦੋ। ਹਾਏ, ਮੈਂ ਲੁੱਟੀ ਗਈ ਏ,
ਤੇਰੀ
ਆਏ,
ਤੂੰ ਫੇਰ ਫੇਰ ਉਹੀ ਕੰਮ ਕਰਨ ਲੱਗ ਗਿਆ।
ਤੂੰ ਕਿੱਧਰੋਂ ਆ ਗਈ?
ਕਿਧਰੋਂ ਆ ਕੇ ਬੋਰਡ ਤੇ ਬੋਕਰ ਮਾਰਨ ਆਈ ਸੀਗੀ।
ਆਏ, ਮੈਨੂੰ ਮਾਰ ਦੇਗੀ ਐ ਤਾਂ।
ਹਾਂ, ਗੱਲ ਦੱਸ ਵੀ, ਤੇਰੇ ਕੋਲ ਪੈਸੇ ਕਿੱਥੋਂ ਆਏ ਨੇ ਆਹ ਸ਼ਰਾਬ ਪੀਣ ਲਈ?
ਆਏ ਮਾਤਾ, ਕਿੱਥੋਂ ਕੀ ਕਹੀ ਜਾਂਦੇ, ਕਿੱਥੋਂ ਕੀ ਕਹੀ ਜਾਂਦੇ?
ਓ ਯਾਰ, ਇਹਨਾਂ ਨੇ ਬੜਾ ਤਪਾਇਆ ਯਾਰ, ਚਾਰ ਪੰਜ ਵਾਰੀ ਆ ਗਏ, ਇਹਨਾਂ ਨੇ ਕਿਸ਼ਤ ਦਿੱਤੀ ਹੋਣੀ ਨਾ, ਢੇਡਾਂ ਦੇ ਪੱਲੇ ਥੱਲੇ ਕੁਛ ਵੀ ਚੱਕ ਹੀ ਲੈ ਜਾਂਗੇ। ਹਾਂ ਭਾਈ, ਕਿਸ਼ਤ ਨਹੀਂ ਦਿੰਦੇ ਤੁਸੀਂ ਕਦੇ ਵੀ। ਚਾਰ ਪੰਜ ਵਾਰ ਆ ਗਿਆ ਮੈਂ, ਚਾਰ ਪੰਜ ਗੇੜੇ ਮਾਰਤੇ ਤੁਹਾਡੇ, ਕਿਸ਼ਤ ਹੀ ਨਹੀਂ ਦੇਣ ਚਾਹੁੰਦੇ ਤੁਸੀਂ।
ਓਏ ਕਿਸ਼ਤ ਉਹਦੀ, ਜਿਹਨੂੰ ਪੈਸੇ ਦਿੱਤੇ ਨੇ ਉਹ ਤੋਂ ਲੈ ਲਓ ਕਿਸ਼ਤ, ਮੇਰੇ ਕੋਲੇ ਕੀ ਆ?
ਉਹ ਘਰ ਵਾਲੀ ਤਾਂ ਤੁਹਾਡੀ ਆ ਹੁਣ, ਕਿਸ਼ਤ ਤਾਂ ਤੁਹਾਡੇ ਤੋਂ ਲੈਣੀ ਅਸੀਂ।
ਕਿਸ਼ਤ ਲੈ ਮੈਂ, ਮੇਰੇ ਕੋਲੇ ਕੋਈ ਕਿਸ਼ਤ ਨਹੀਂ ਬਾਈ, ਉਹ ਤੋਂ ਲੈਣੀ ਆ ਲੈ ਲਓ ਆਪਦੀ ਕਿਸ਼ਤ।
ਲੈ ਯਾਰ, ਤੁਹਾਡੀ ਕੋਈ ਗੱਲ ਨਹੀਂ ਬਣੀ, 6 ਮਹੀਨੇ ਹੋ ਗਏ ਤੁਹਾਡੀ ਕਿਸ਼ਤ ਟੁੱਟੀ ਨੂੰ। ਤੈਨੂੰ ਜੇਲ੍ਹ ਦੀ ਹਵਾ ਖਵਾਉਣੀ ਪਊ ਫਿਰ, ਫਿਰ ਤੂੰ ਲੋਟ ਆਏਗਾ।
ਓਏ ਮੈਨੂੰ ਤਾਂ ਜੇਲ੍ਹ 'ਚ ਭੇਜ ਦਿਓ ਯਾਰ, ਮੇਰੇ ਕੋਲੇ ਕੋਈ ਹੈ ਨਹੀਂ ਤਾਂ ਹੁਣ ਦੇਣ ਨੂੰ ਤੁਹਾਨੂੰ ਢਾਵੇਂ।
ਤਾਂ ਮੈਂ ਨਹੀਂ ਹੈਗਾ, ਕੋਈ ਨਾ ਫਿਰ ਕੋਈ ਇੱਕ ਮਹੀਨੇ ਦੀ ਮੂਹਲਤ ਦਿੱਤੀ ਤੁਹਾਨੂੰ।
ਬਾਗ ਜੋ, ਬਾਗ ਜੋ, ਉਹ ਬਾਗ ਜੋ ਯਾਰ। ਨੇ ਕਿਸ਼ਤਾਂ ਵਾਲੇ ਹੈ ਭੈਣ ਦਾ ਦਾਰੂ ਮੂੰਹੇ ਲੰਘੇ, ਉਹਦੇ ਸੂਟਾਂ ਮੂੰਹੇ ਲੰਘੇ, ਉਹ ਤਾਂ ਚੰਡੋਲਾਂ ਤੇ ਗਏ।
ਵੀ ਮੇਰੀ ਗੱਲ ਸੁਣ, ਕਿਸਤਾਂ ਨੇ ਬਾਗੇ
ਹਾਂ, ਮਸਾਂ ਭੇਜੇ ਨੇ। ਉਹਦਾ ਭੈਣ ਦਾ ਵਹਿ ਜਿਹਾ ਅਫਸਰ ਆਇਆ ਸੀ, ਉਹਦਾ ਕਹਿੰਦਾ ਜੇਲ੍ਹ ਕਰੂੰ ਤੈਨੂੰ ਮੈਂ।
ਵੀ। ਚੰਗਾ, ਜੇਲ੍ਹ ਦਾ ਨਾਮ ਨਾ ਲੈ, ਮੈਂ ਤਾਂ ਡਰਦੀ ਆ ਪਹਿਲੀ।
ਜੇਲ੍ਹ ਕੀ ਭੈਣ ਦੇ ਜਰੂ, 5 ਲੱਖ ਕਢਾ ਲਿਆ, ਨਾਲੇ ਘਰ ਨਹੀਂ ਪਿਆ।
ਤੂੰ ਹੀ ਖਾਦਾ ਸਾਰਾ ਪੈਸਾ।
ਹੋਰ ਯਾਰ, ਹੁਣ ਪਛਤਾਵਾ ਆਗਾ। ਹੁਣ ਐਂ ਕਰ, ਮੈਂ ਕਹਿਣਾ 4-5 ਮਹੀਨੇ ਹੋ ਗਏ ਕਿਸ਼ਤ ਟੁੱਟੀ ਨੂੰ, ਇੱਧਰ ਧਿਆਨ ਕਰ, ਕਿਸੇ ਤੋਂ ਮੰਗ ਲਿਆ ਉਧਾਰੀ 5000।
ਵੀ ਮੈਂ ਕਿਤੋਂ ਮੰਗ ਕੇ ਲੈ ਕੇ ਆਵਾਂ 5 ਲੱਖ? ਤੈਨੂੰ ਪਤਾ ਕਿੱਡੀ ਵੱਡੀ ਰਕਮ ਹੈ? ਤੂੰ ਜਾ।
ਓਏ 5 ਲੱਖ ਨਹੀਂ ਭਰਨਾ, ਕਿਸ਼ਤ ਭਰ ਕੇ ਕੇਰਾਂ ਤਾਂ ਉਹਨਾਂ ਨੂੰ ਖੜਾਈਏ, 5000 ਕਹਿਣਾ।
ਹੁਣ ਮੈਂ ਕਿਹਦੇ ਕੋਲੇ ਜਾਵਾਂ?
ਉਹ ਲੱਟੂ ਕੋਲੇ ਵਗ ਜਾ, ਉਹਦੇ ਕੋਲੇ ਰੁਪਈਏ ਵਾਧੂ ਨੇ, ਉਹਨਾਂ ਦੇ ਭੋਲੇ ਕੇ ਕੋਲੇ।
ਚਲ ਠੀਕ ਆ, ਕਰਦੀ ਜਾਨੀ ਆਗੀ।
ਹੈ, ਉਹਨੂੰ ਪੁੱਛਿਆ ਕੁਛ ਨਹੀਂ ਹੁੰਦਾ।
ਚੰਗਾ।
ਆਹੋ, ਐ ਬੰਦਾ ਮਾੜਾ ਨਹੀਂ ਉਹ।
ਮੈਂ ਤਾਂ ਸ਼ਰਮ ਬੇ ਚੰਗਾ।
ਹਾਂ, ਭਾਜਾ ਲਿਆ 5000 ਰੁਪਈਆ।
ਹਾਂਜੀ ਸਰ, ਕੀ ਕੰਮ ਸੀ?
ਨਾ ਜੀ, ਨਾ ਜੀ, ਕੁਛ ਨਹੀਂ, ਕੁਛ ਨਹੀਂ।
ਓਕੇ।
ਯਾਰ ਕੀ ਕਰੀਏ ਯਾਰ, ਇਹ ਤਾਂ ਬੁੜੇ ਦੀ ਰਾਨੀ ਵਾਲੀ ਸੋਹਣੀ ਆ ਭੈਣ ਚੋਦ ਦੀ, ਤੇ ਕਿਸ਼ਤਾਂ ਆਈਆਂ ਤਾਂ ਰਹਿ ਜਾਣੀਆਂ ਵਿੱਚ ਹੀ। ਬੁੜੇ ਤਾਂ ਰਹਿ ਗਏ 2 ਸਾਲ। ਭੈਣ ਚੋ ਐਂ ਕਰ, ਬੁੜੇ ਦੀ ਕਮਜ਼ੋਰੀ ਹੈਗੀ ਉਹ ਦਾਰੂ, ਬੋਤਲ ਲਿਆ ਭੈਣ ਦੀ ਕਿਤੇ ਠੇਕੇ ਤੇ ਵੱਜ ਲੈ ਕੇ ਚੰਡੀਗੜ੍ਹ ਟੱਪ ਚੱਲ ਚੱਲ। ਲੈ ਮਿੱਤਰਾ, ਬੋਤਲ ਦਾ ਜੁਗਾੜ ਤਾਂ ਹੋ ਗਿਆ, ਹੁਣ ਬੁੜੇ ਜਿਹੇ ਨੂੰ ਕਰਕੇ ਤੈਨੂੰ ਪਾ ਦੇ ਕਾਰਵਾਈ। ਉਹ ਕਿਵੇਂ ਆ ਯਾਰ, ਉਦਾਸ ਜਿਹਾ ਬੈਠਾ?
ਕਿਹੜਾ ਆ ਗਿਆ?
ਉਹ ਮਈ ਆ।
ਉਹ ਭੈਣ ਤੇਰਾ ਕਿਸ਼ਤਾਂ ਵਾਲਾ ਫੇਰ ਆ ਗਿਆ
ਉਹ ਨਾ ਨਾ, ਆਪਾਂ ਤਾਂ ਦੋਸਤ ਆ, ਕਿਸ਼ਤਾਂ ਵਾਲੇ ਦਾ ਕਾਹਨੂੰ ਆ।
ਹੈਂ?
ਲੈ ਉਦਾਸ ਜਿਹਾ ਕਿਵੇਂ ਬੈਠਾ ਤੂੰ?
ਅੱਜ ਤੂੰ ਮੇਰੇ ਤੇ ਬੜਾ ਦਿਆਲ ਜਾ ਹੋ ਗਿਆ।
ਕਾਹਨੂੰ, ਤੂੰ ਦੱਸ ਉਦਾਸ ਜਿਹਾ ਕਿਵੇਂ ਬੈਠਾ, ਕੋਈ ਤੇਰਾ ਕੰਮ ਕਰੀਏ?
ਉਹ ਕੰਮ ਤਾਂ ਕੀ ਕਰੇਗਾ ਯਾਰ, ਮੈਂ ਤਾਂ ਭੈਣ ਚੋਦ ਦਾ ਜਿਹੜਾ ਉਹ 5 ਲੱਖ ਕਢਾਇਆ ਸੀ, ਉਹ ਮੈਂ ਵਗ ਗਿਆ ਠੇਕੇ ਤੇ ਬੈਗ ਲੈ ਕੇ ਆਹਾ, ਉੱਥੇ ਕੁਛ ਤਾਂ ਕੱਢੇ ਕਢਾਏ ਗਏ, ਮੈਂ ਡੱਕ ਲਿਆ ਬਾਹਲਾ।
ਲੈ ਹਾਂ ਫੇਰ? ਹੂੰ।
ਹੋਰ ਉਹ ਤਾਂ ਯਾਰ ਸਾਰਾ ਭਰਾਵਾ ਊਂ ਹੀ ਗਿਆ ਕੰਮ, ਨਾਲੇ ਘਰ ਨਹੀਂ ਪਿਆ ਮੇਰਾ।
ਉਹ ਚੱਲ ਕੋਈ ਨਾ, ਚੱਲ ਅਫਸਰ ਤਾਂ ਕਰਦੇ ਆ, ਤੁਹਾਡੇ ਵਰਗਿਆਂ ਨਾਲ ਹੀ ਚੱਲਦੇ ਆ। ਚੱਲ ਤੂੰ ਹੋਰ ਗੱਲਾਂ ਦੀਆਂ ਗੱਲਾਂ ਛੱਡ, ਲੈ ਤੇਰੇ ਵਾਸਤੇ ਲਿਆਇਆ ਸਪੈਸ਼ਲ।
ਆਏ ਹਾਏ, ਇਹਦੇ ਬਿਨਾਂ ਤਾਂ ਮੈਂ ਮਰੀ ਜਾਂਦਾ ਸੀ। ਤੂੰ ਬੜਾ ਘੈਂਟ ਬੰਦਾ ਯਾਰ ਭਾਈਆ ਨਾ ਬਚਾ ਤਾ ਮੈਨੂੰ।
ਚੱਲ ਨਜ਼ਾਰੇ ਲੈ ਤੂੰ, ਐ ਕੀ ਹੁੰਦਾ ਹੈ, ਵਧੀਆ ਹੈ।
ਕੋਈ ਨਾ, ਚਾਹ ਪਾਣੀ ਪੀ ਲਾ, ਉੱਥੇ ਤੇਰੀ ਭਰਜਾਈ ਆ, ਉਹਦੇ ਕੋਲੇ ਜਾ ਕੇ ਚਾਹ ਪਾਣੀ ਪੀ ਲਾ ਤੇ ਮੈਂ ਬਾਜਾ ਪੇਗ ਲਾ ਲਾਂ।
ਚੱਲ ਹਾਂ, ਮੈਂ ਜਾਵਾਂ, ਮੈਂ ਜਾਣਾ।
ਜਾ ਭੱਜ ਭੱਜ ਭੱਜ।
ਲੈ ਬੁੜੇ। ਹਾਂਜੀ, ਜੇ ਨਹੀਂ ਟੁੱਟਦੀਆਂ ਡੇਕਾਂ ਮੈਂ ਤੜਾਵਾਂ।
ਹਾਂਜੀ, ਦੱਸੋ।
ਮੈਂ ਜੀ ਕਿਸ਼ਤਾਂ ਵਾਲਾ।
ਅੱਛਾ, ਸੌਰੀ ਸਰ, ਇਸ ਵਾਰ ਕਿਸ਼ਤ ਨਹੀਂ ਭਰੀ ਜਾਣੀ।
ਹਾਂਜੀ, ਕਿਸ਼ਤਾਂ ਤੋਂ ਕੀ ਲੈਣਾ ਜੀ, ਤੁਸੀਂ ਮੇਰੇ ਨਾਲ ਚੱਲੋ, ਕਿਸ਼ਤਾਂ ਛੱਡੋ।
ਕਿੱਥੇ?
ਚੰਡੀਗੜ੍ਹ ਹੋਰ ਕਿੱਥੇ ਨਜ਼ਾਰੇ ਲਵਾਂਗੇ।
ਸੱਚੀ?
ਹਾਂਜੀ,
ਵਾਓ, ਪਰ ਉਹ ਬੁੜਾ।
ਉਹਦਾ ਟੁੰਨਾ ਹੈ, ਉਹਨੂੰ ਤਾਂ ਮੈਂ ਬੋਤਲ ਪੇ ਕੇ ਲਵਾਇਆ ਬਸ।
ਚਲ ਠੀਕ ਹੈ।
ਚਲੋ ਜੀ।